ਬਾਅਦ ਆ ਜਾਂਦੀ ਬਈ ਆਪਣੀ ਗੱਲ, ਜਿਵੇਂ ਹੁਣ ਹਰੇਕ ਬੰਦਾ ਕਹਿੰਦਾ ਯਾਰ ਮੈਂ ਬਾਹਰ ਚਲਿਆ ਜਾਵਾਂ।
ਇੱਥੇ ਮੈਂ ਇਹ ਗੱਲ ਕਹੂੰਗਾ ਤੁਹਾਨੂੰ ਕਿ ਮਤਲਬ ਕਿ ਤੁਸੀਂ ਜਿੰਨੇ ਵੀ ਕੰਮ ਕੀਤੇ ਇੱਥੇ ਕਰਨ ਦੀ ਕੋਸ਼ਿਸ਼ ਕੀਤੀ ਆ। ਮੰਨ ਲਓ ਆਮ ਤੌਰ 'ਤੇ ਬੰਦਾ ਕਹਿੰਦਾ ਯਾਰ ਬਾਹਰ ਨਿਕਲ ਜੋ, ਬਾਹਰ ਚੱਲਦੇ ਆ, ਸ਼ਾਇਦ ਉੱਥੇ ਜਾ ਕੇ ਕੁਛ ਬਣ ਜੂ। ਤੁਸੀਂ ਕੀ ਕਹਿਣਾ ਚਾਹੋਗੇ ਕਿ ਬਾਹਰ ਕੁਛ ਬਣ ਸਕਦਾ ਕਿ ਨਹੀਂ ਬਣ ਸਕਦਾ?
ਬਾਈ ਜੀ ਦੇਖੋ, ਜਿਹਨੇ ਤਾਂ ਕਰਨੀ ਮਿਹਨਤ, ਉਹਦਾ ਤਾਂ ਕਹਿੰਦੇ ਹੁੰਦੇ ਇੱਥੇ ਵੀ ਕਨੇਡਾ।
ਹੂੰ। ਅੱਛਾ।
ਕਾਰਨ ਕੀ ਆ, ਅਸੀਂ ਪੱਛਮੀ ਸੱਭਿਆਚਾਰ ਦੀ ਮੈਂ ਗੱਲ ਤਾਂ ਕਰਦਾ ਕਿਉਂਕਿ ਆਪਾਂ ਬਈ ਦਿਖਾਵੇ ਦੀ ਜ਼ਿੰਦਗੀ ਬਾਹਲੀ ਜਿਉਣੀ ਸ਼ੁਰੂ ਕਰਤੀ।
ਅਪ ਆ।
ਕਿਉਂਕਿ ਅਸੀਂ ਇਹ ਵੇਖਦੇ ਹਾਂ ਕਿ ਮੰਨ ਲਾ ਜੇ ਕੋਈ ਬੰਦਾ ਫੋਨ ਲਈ ਫਿਰਦਾ ਤੇ ਯਾਰ ਮੇਰਾ ਇਹ ਕੋਲੇ ਉਹਦੇ ਨਾਲੋਂ ਵੱਡਾ ਫੋਨ ਹੋਵੇ, ਹੈ ਨਾ।
ਹੂੰ।
ਅਸੀਂ ਇਹ ਕਹਿੰਦੇ ਕਿ ਯਾਰ ਜੇ ਮੰਨ ਲਾ ਮੇਰੇ ਕੱਪੜੇ, ਉਹੀ ਗੱਲ ਆ ਕਿ ਜੇ ਕੋਈ ਕਹਿੰਦਾ ਮੈਂ 250 ਵਾਲੀ ਪੈਂਟ ਪਾਉਂਦਾ ਤਾਂ ਉਹ ਕਹਿੰਦਾ ਨਹੀਂ ਮੇਰੇ 1200 ਵਾਲੀ ਹੋਣੀ ਚਾਹੀਦੀ ਹੈ, ਬ੍ਰੈਂਡ ਹੋਣਾ ਚਾਹੀਦਾ।
ਬ੍ਰੈਂਡ ਹੋਣਾ ਚਾਹੀਦਾ ਮੇਰੇ ਕੋਲ। ਹਾਂ।
ਭਾਵੇਂ ਬਾਪੂ ਕਹਿੰਦੇ ਹੁੰਦੇ ਉਹਦਾ ਚਾਦਰਾ ਪਾਟਿਆ ਹੋਵੇ, ਪੱਗ ਪਾਟੀ ਪਈ ਹੋਵੇ ਉਹਦੀ, ਉਹ ਚੀਜ਼ ਵੱਲ ਨਹੀਂ ਅਸੀਂ ਧਿਆਨ ਦੇਣਾ।
ਹਾਂ। ਹਾਂ। ਹੂੰ।
ਗੱਲ ਇਹ ਹੈ ਕਿ ਜਦੋਂ ਬਈ ਮਿਹਨਤ ਕਰਦੇ, ਹੁਣ ਬਾਹਰ ਜਾ ਕੇ ਕੀ ਸਿਸਟਮ ਹੁੰਦਾ, ਬਾਹਰ ਜਾ ਕੇ ਬੰਦਾ ਸਾਰਾ ਧਿਆਨ ਆਪਦੇ ਕੰਮ 'ਤੇ ਦੇਣ ਲੱਗ ਜਾਂਦਾ।
ਜਿਹੜੇ ਬੰਦੇ ਨੇ ਇੱਥੇ ਡੱਕਾ ਤੋੜ ਕੇ ਦੂਹਰਾ ਨਹੀਂ ਕੀਤਾ, ਉਹ ਤੋਂ ਬਾਅਦ ਉੱਥੇ ਕੰਨੀ ਹੱਥ ਲੱਗ ਜਾਂਦੇ।
ਬਿਲਕੁਲ ਜੀ, ਉੱਥੇ ਜਾ ਕੇ ਉਹ ਕੰਨੀ ਹੱਥ ਲੱਗ ਜਾਂਦੇ ਆ ਨਾ, ਕਿਉਂਕਿ ਉੱਥੇ ਰੋਟੀ ਵੀ ਆਪ ਨੂੰ ਬਣਾ ਕੇ ਖਾਣੀ ਪੈਂਦੀ ਆ, ਸਭ ਕੁਝ ਆ।
ਹਾਂ। ਹਾਂ।
ਪਰ ਇਹ ਹੈ ਕਿ ਕੋਈ ਵੀ ਬਈ ਜਦੋਂ ਆਪਾਂ ਇੱਥੇ ਮਿਹਨਤ ਕਰਨੀ ਸ਼ੁਰੂ ਕਰ ਦੇਵਾਂਗੇ, ਪੰਜਾਬ ਦੀ ਧਰਤੀ ਇਹੋ ਜਿਹੀ ਆ ਬਾਈ, ਮੇਰੇ ਹਿਸਾਬ ਨਾਲ ਇੱਕੋ ਇੱਕ ਪੰਜਾਬ ਦੀ ਧਰਤੀ ਜਿੱਥੇ ਲੰਗਰ ਲੱਗਦੇ ਆ।
ਹਾਂ। ਹੂੰ। ਬਿਲਕੁਲ।
ਤੇ ਬਾਈ ਆਪਾਂ ਤਾਂ ਖੁਦ ਯਾਰ ਹੈ ਨਾ, ਮਾਲਕ ਨੇ ਆਪਾਂ ਨੂੰ।
ਅੱਜ ਅਸੀਂ ਪੰਜਾਬ ਨੂੰ ਛੱਡ ਛੱਡ ਕੇ ਬਾਹਰ, ਤੁਸੀਂ ਇਹ ਤਾਂ ਛੱਡੋ, ਚਲੋ ਮਾੜਾ ਬੰਦਾ ਤਾਂ ਜਾਵੇ, ਮੰਨ ਲਓ ਮਾੜਾ ਬੰਦਾ ਤਾਂ ਜਾਵੇ, ਮਿਹਨਤ ਕਰੇ, ਪੈਸੇ ਕਮਾਵੇ, ਠੀਕ ਹੈ।
ਬਿਲਕੁਲ ਜੀ,
ਜਿਨ੍ਹਾਂ ਕੋਲ ਇੱਥੇ 100-100 ਕਿੱਲਾ ਜ਼ਮੀਨ ਦਾ, 50-50 ਕਿੱਲੇ ਜ਼ਮੀਨ ਦੇ ਆ, ਸਹਿੰਦੇ ਆ, ਸਾਰਾ ਕੁਝ ਠੀਕ, ਉਹ ਤੁਰੇ ਜਾਂਦੇ।
ਮੈਂ ਉਹੀ ਕਹਿੰਦਾ ਬਈ ਸਾਰੇ ਕਹਿੰਦੇ ਕਿ ਯਾਰ ਇੱਥੋਂ ਦਾ ਵਾਤਾਵਰਨ ਨਹੀਂ ਸਾਫ਼ ਰਿਹਾ, ਫਲਾਨਾ ਨਹੀਂ, ਬਈ ਜ਼ਿੰਮੇਵਾਰ ਕੌਣ ਆ?
ਰੱਖਣਾ ਕਿਹਨੇ ਆ?
ਬਾਈ ਹੁਣ ਗੱਲ ਸੁਣੋ, ਜੇ ਸੀਟ ਬੈਲਟ ਦੀ ਗੱਲ ਕਰਦੇ ਹਾਂ ਆਪਾਂ ਤੇ ਚੰਡੀਗੜ੍ਹ 'ਚ ਮੋਹਾਲੀ ਕ੍ਰੋਸ ਨਹੀਂ ਹੋਣ ਦਿੰਦੇ, ਪਹਿਲਾਂ ਲੱਗੀ ਹੁੰਦੀ ਆ।
ਹੂੰ। ਹੂੰ।
ਦੁਨੀਆ ਤਾਂ ਇੱਕ ਹੀ ਆ, ਸੰਸਾਰ ਤਾਂ ਉਹੀ ਆ, ਹਾਂ ਜ਼ਿਲ੍ਹਾ ਹੀ ਬਦਲਦਾ ਜਾ ਕੇ, ਉੱਥੇ ਜਾ ਕੇ ਕਿਵੇਂ ਕਿਵੇਂ ਲੱਗ ਜਾਂਦੀ ਆ।
ਹਾਂ, ਸੰਸਾਰ ਤਾਂ ਉਹੀ ਆ, ਧਰਤੀ ਵੀ ਉਹੀ ਆ। ਹਾਂ। ਹੂੰ।
ਤੇ ਇੱਥੇ ਕਾਰਨ ਇੱਥੋਂ ਆਪਾਂ ਬਈ ਸਾਰਿਆਂ ਨੂੰ ਕਹਿ ਰਹੇ ਆਏ ਆ ਜਿਉਂ ਫਲਾਨਾ ਬਹਾਨੇ ਬਾਜ਼ੀਆਂ, ਸ਼ਰਮ ਮੰਨ ਰਹੇ ਆ ਯਾਰ ਬਈ।
ਹੂੰ।
ਮੁੱਕ ਦੀ ਗੱਲ ਇਹ ਕਰ ਸਕਦੇ ਹਾਂ ਆਪਾਂ ਕਿ ਸ਼ਰਮ ਮੰਨਦੇ ਹਾਂ ਆਪਾਂ ਕੰਮ ਕਰਨ 'ਚ।
ਹੂੰ।
ਅਸੀਂ ਕਹਿੰਦੇ ਕਿ ਨਹੀਂ ਯਾਰ ਉਹ ਕੰਮ ਹੁਣ ਗੱਲ ਸੁਣੋ, ਇਹੋ ਜਿਹਾ ਬਈ ਮੈਂ ਘਰਾਂ 'ਚ ਜਾਂਦਾ ਜਿੱਥੇ ਚਟੂਰੇ ਚਟਨੀਆਂ ਸਭ ਕੁਝ ਖਤਮ ਕਰਤਾ,
ਹੂੰ।
ਕੁੰਡੇ ਘੋਟਣੇ ਖਤਮ ਕਰਤੇ ਅਸੀਂ ਆਪਦੇ ਘਰਾਂ ਦੇ ਵਿੱਚ।
ਬਿਲਕੁਲ, ਬਹੁਤ ਬਹੁਤ ਚੀਜ਼ਾਂ, ਕਲਚਰ ਸੱਭਿਆਚਾਰ ਸਾਡਾ ਖਤਮ ਹੋ ਗਿਆ।
ਹਾਂ, ਹੁਣ ਪਸ਼ੂ ਆ ਬਈ, ਬੰਦੇ ਦੀ FD ਆ,
ਹੂੰ। ਹੂੰ।
ਮਤਲਬ ਚਾਹੇ ਉਹ ਦੁੱਧ ਦਾ ਕੰਮ ਕਰ ਸਕਦਾ ਉਹਦੇ 'ਚ, ਚਾਹੇ ਆਪਦੇ ਪ੍ਰੋਡਕਟ ਬਣਾ ਕੇ ਕਰ ਸਕਦਾ। ਅੱਜ ਅਸੀਂ ਸਾਰੇ ਇਹ ਗੱਲ ਕਹਿ ਦਿੰਦੇ ਹਾਂ ਕੋਆਪਰੇਟ ਘਰਾਣੇ ਸਾਡੇ 'ਤੇ ਕਬਜ਼ਾ ਕਰ ਰਹੇ ਆ, ਕੌਣ ਕਰਾ ਰਿਹਾ ਬਈ?
ਹੂੰ।
ਜ਼ਿੰਮੇਵਾਰ ਤਾਂ ਅਸੀਂ ਖੁਦ ਹਾਂ ਉਹਦੇ ਲਈ।
ਹੂੰ। ਹੂੰ।
ਹਰੇਕ ਬੰਦਾ ਕਹਿ ਰਿਹਾ ਕੋਆਪਰੇਟ ਘਰਾਣੇ ਅੱਜ ਸਾਡੇ 'ਤੇ ਕਾਬਜ਼ ਹੋ ਰਹੇ ਆ, ਫਲਾਨਾ ਹੋ ਰਿਹਾ, ਫਲਾਨਾ ਹੋ ਰਿਹਾ।
ਹੂੰ।
ਠੀਕ ਆ, ਅੱਜ ਰੌਲਾ ਪਾ ਰਹੇ ਆ ਸਾਨੂੰ ਆਹ ਚੀਜ਼ ਦੀ MSP ਮਿਲਣੀ ਚਾਹੀਦੀ ਆ, ਤੇ ਮਿਲੂਗੀ, ਮਿਲ ਤਾਂ ਜਾਊਗੀ, ਤੇ ਪਰ ਬਈ ਉਹਨੂੰ ਸੰਭਾਲਾਂਗੇ ਕੌਣ, ਮਿਹਨਤ ਕੌਣ ਕਰੂਗਾ?
ਹੂੰ। ਹੂੰ। ਬਿਲਕੁਲ।
ਅੱਜ ਅਸੀਂ ਮਤਲਬ ਕਿ ਸੌਖਾ ਭਾਲਦੇ ਹਾਂ, ਰੈਡੀਮੇਡ।
ਸੌਖਾ ਭਾਲਦੇ
ਇੱਥੋਂ ਜੇ ਬਾਹਰ ਜਾਂਦੇ ਆ ਵੀ ਸੌਖੇ ਦੇ ਕਰਕੇ ਜਾਂਦੇ ਆ, ਪਰ ਉੱਥੇ ਜਾ ਕੇ ਨਿਕਲਦਾ ਹੋਰ ਆ। ਖਿੱਦੋ ਨੂੰ ਜਦੋਂ ਖੋਲਿਆ ਤੇ ਫਿਰ ਪਤਾ ਲੱਗਦਾ ਕਿ ਲੀਰਾਂ ਹੀ ਆ।
ਬਿਲਕੁਲ, ਵਿੱਚ ਫੇਰ ਪਤਾ ਲੱਗਦਾ ਉਹਦੇ 'ਚ ਕੀ ਕੁਝ ਆ, ਲੀਰਾਂ ਹੀ ਨਿਕਲਦੀਆਂ।
ਫਿਰ ਪਤਾ ਲੱਗਦਾ ਕਿ ਇੱਥੋਂ ਜਾ ਕੇ ਤਾਂ ਕਨੇਡਾ, ਅਮਰੀਕਾ, ਬਾਹਰ ਦਾ ਨਾਮ ਬੜਾ ਸੋਹਣਾ, ਕਿ ਸ਼ਾਇਦ ਉੱਥੇ ਜਾਂਦੇ ਆ ਦਰਖਤ ਤੋਂ ਹੀ ਤੋੜ ਲੈਣੇ ਆ, ਪਰ ਉੱਥੇ ਜਾ ਕੇ ਪਤਾ ਲੱਗਦਾ ਕਿ
ਬਿਲਕੁਲ। ਮੇਰਾ ਭਤੀਜਾ ਲੱਗਦਾ ਜੀ ਸਾਡੇ ਘਰਾਂ 'ਚ, ਉਹ ਚਲਿਆ ਗਿਆ ਆਸਟ੍ਰੇਲੀਆ, ਉਹਦੇ ਸਿਸਟਰ ਸੀ ਤੇ ਉਹ ਚਲਿਆ ਗਿਆ।
ਹੂੰ ਹੂੰ
ਇੱਥੇ ਸਾਨੂੰ ਬੜੀ ਪਾਲਟੀ ਵਗੈਰਾ ਕਰਕੇ ਗਿਆ, ਮੈਨੂੰ ਤਾਂ ਪਤਾ ਸੀ ਕਿਉਂਕਿ ਮੈਂ ਹੰਢਾਈਆਂ ਆਪਦੇ ਤੇ, ਉਹ ਪਾਲਟੀ ਵਗੈਰਾ ਬੜੀਆਂ ਸਾਨੂੰ ਪੀਜੇ ਵਗੈਰਾ ਬੜਾ ਕੁਝ ਖਵਾ ਪਿਆ ਕੇ ਗਿਆ।
ਹੂੰ
ਅਸੀਂ ਚੜਾਉਣ ਵੀ ਗਏ ਹੁਣ ਦਿੱਲੀ ਏਅਰਪੋਰਟ ਤੱਕ। ਉੱਥੇ ਜਾ ਕੇ ਜਦੋਂ ਜਹਾਜ਼ ਤੋਂ ਉਤਰਿਆ ਤਾਂ ਮੈਨੂੰ ਕਹਿੰਦਾ, ਚਾਚਾ ਮੇਰਾ ਅੱਧਾ ਚਾਅ ਤਾਂ ਲਹਿ ਗਿਆ।
<laughs>
ਕਹਿੰਦਾ ਮੇਰਾ ਅੱਧਾ ਚਾਅ ਤਾਂ ਲਹਿ ਗਿਆ ਕਹਿੰਦਾ। ਉਹਦੇ ਤੋਂ ਬਾਅਦ ਕੀ ਹੋਇਆ ਕਿ ਜਦੋਂ ਭੈਣ ਨੇ ਵੀ 2 ਕੁ ਦਿਨ ਰੋਟੀਆਂ ਦਿੱਤੀਆਂ ਤੇ ਤੀਜੇ ਦਿਨ ਕਹਿੰਦੀ ਚੱਲ ਭਰਾ ਕੰਮ ਤੇ ਹੁਣ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ। ਅੱਛਾ। ਹੂੰ
ਤੇ ਉਹਨਾਂ ਨੇ ਚੈਰੀ ਵਾਲਾ ਬੈਗ ਪਵਾਤਾ ਧੌਣ ਤੋਂ ਲੈ ਕੇ ਤੇ ਪੈਰਾਂ ਤੱਕ। ਤੇ ਹੁਣ ਬਈ ਤੋੜਿਆ ਹੀ ਭਰਨਾ ਹੈ ਤਾਂ ਭਰਨਾ ਨਹੀਂ ਗਾ।
ਹੂੰ <laughs>
ਤੇ ਮੈਨੂੰ ਅੱਧੀ ਰਾਤ ਵੀਡੀਓ ਕਾਲ ਲਾ ਕੇ ਕਹਿੰਦਾ ਨਾ ਤਾਂ ਹੁਣ ਮੈਨੂੰ ਰੋਟੀ ਲਾਉਣੀ ਆਉਂਦੀ ਹੈ ਕਹਿੰਦਾ, ਤੇ ਨਾ ਕਹਿੰਦਾ ਮੇਰੇ ਤੋਂ ਕਹਿੰਦਾ ਹੁਣ ਕੰਮ ਹੁੰਦਾ, ਤੇ ਹੁਣ ਮੈਂ ਕੀ ਕਰਾਂ।
ਹਾਂ। ਹੂੰ
ਮੈਂ ਕਿਹਾ ਬਈ ਇਹ ਤਾਂ ਤੂੰ ਪਹਿਲਾਂ ਸੋਚਣਾ ਸੀ ਹਨਾ, ਕਿ ਪੰਜਾਬ ਦੀ ਧਰਤੀ ਇਹੋ ਜਿਹੀ ਹੈ ਬਾਈ ਜੀ ਜਿੱਥੇ ਤੁਸੀਂ ਕਦੇ ਵੀ ਭੁੱਖੇ ਨਹੀਂ ਸੌਂ ਸਕਦੇ।
ਹੂੰ ਬਿਲਕੁਲ।
ਠੀਕ ਆ, ਆਪਾਂ ਕਦੇ ਵੀ ਬਈ ਇਹ ਧਰਤੀ ਦੇ ਵਿੱਚ ਭੁੱਖ
ਇੱਥੇ ਤਾਂ ਬਹੁਤ ਸਹੂਲਤਾਂ ਨੇ, ਕਹਿ ਲਓ ਕਿ ਜੇਕਰ ਬੰਦਾ ਮਿਹਨਤ ਕਰਕੇ ਵੀ ਨਹੀਂ ਕਮਾ ਰਿਹਾ ਤੇ ਗੁਰਦੁਆਰਾ ਸਾਹਿਬ ਚੱਲ ਜਾਂਗੇ, ਉੱਥੋਂ ਵੀ ਲੰਗਰ ਉੱਥੋਂ ਵੀ ਮਿਲ ਜਾਂਦਾ।
ਬਿਲਕੁਲ ਉੱਥੋਂ ਵੀ ਮਿਲ ਜਾਂਦਾ।
ਪਰ ਆਪਾਂ ਅੱਜ ਧਰਤੀ ਛੱਡ ਰਹੇ ਹਾਂ, ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਇੱਕ ਬੜੀ ਮਹਾਨ ਧਰਤੀ ਆ,
ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਨੇ ਯਾਰ ਸਾਨੂੰ ਮਾਲਕ ਬਣਾਇਆ ਬਾਈ।
ਮਾਲਕ ਬਣਾਇਆ ਜ਼ਮੀਨਾਂ ਦੇ, ਹਨਾ। ਇੱਥੇ ਸ਼ਹੀਦਾਂ ਦਾ ਖੂਨ ਡੁੱਲਿਆ, ਜਰਾ ਜਰਾ ਪਵਿੱਤਰ ਹੈ ਧਰਤੀ ਦਾ।
ਠੀਕ ਆ, ਖੂਨ ਡੁੱਲਿਆ। ਆਪਣੇ ਹਰੇਕ 2 ਕਿਲੋਮੀਟਰ ਬਾਅਦ ਇਤਿਹਾਸਕ ਜਗ੍ਹਾ ਆ ਜਾਂਦੀ ਆ।
ਹੂੰ
ਤੁਸੀਂ ਕਿਤੇ ਚਲੇ ਜਾਓ, ਜਿਹੜੇ ਪਾਸੇ ਨੂੰ ਮਰਜ਼ੀ ਤੁਰ ਜਾਓ, ਮਹਾਰਾਜ ਦੇ ਕਿਤੇ ਨਾ ਕਿਤੇ ਚਰਨ ਪਏ ਆ, ਚਾਹੇ ਪਹਿਲੇ ਪਾਤਸ਼ਾਹ ਦੇ ਚਾਹੇ ਦਸਵੇਂ ਪਾਤਸ਼ਾਹ ਦੇ, ਕਿਸੇ ਨਾ ਕਿਸੇ ਇਤਿਹਾਸ ਉਹਦਾ ਜੁੜਿਆ।
ਜੁੜਿਆ, ਬਿਲਕੁਲ ਜੁੜਿਆ।
ਠੀਕ ਆ, ਤੇ ਆਪਾਂ ਤਾਂ ਬਈ ਆਪਦਾ ਛੱਡ ਕੇ ਹਨਾ ਜੇ ਬਾਹਰ ਜਾਵਾਂਗੇ ਤੇ ਫਿਰ ਕਹਿੰਦੇ ਬਹੁਤੇ ਘਰਾਂ ਦਾ।
ਮੂਲ ਮੈਂ ਬੜੇ ਵਾਰੀ ਇਹ ਗੱਲ ਕਹਿੰਦਾ ਹੁੰਦਾ ਕਿ ਜਿਹੜਾ ਦਰਖਤ ਆ ਉਹਦੇ ਨਾਲ ਟਾਹਣੀ ਆ, ਤੇ ਟਾਹਣੀ ਨੂੰ ਜਿੱਦਣ ਅਸੀਂ ਤੋੜ ਦਿੰਨੇ ਆ ਦਰਖਤ ਨਾਲੋਂ ਤੇ ਸਾਈਡ ਤੇ ਸੁੱਟ ਦਈਏ, ਉਹ ਸ਼ਾਮ ਤੱਕ ਹੀ ਦੂਜੇ ਦਿਨ ਹੀ ਸੁੱਕ ਜਾਂਦੀ, ਕਮਲਾ ਜਾਂਦੀ ਆ।
ਬਿਲਕੁਲ ਜੀ, ਕਮਲਾ ਜਾਂਦੀ, ਸੁੱਕ ਜਾਂਦੀ ਹੈ ਜੀ।
ਹੁਣ ਸਾਡਾ ਕੀ ਆ, ਮੂਲ ਕੀ ਆ?
ਬਿਲਕੁਲ
ਪੰਜਾਬ ਬੜੀ ਮਹਾਨ ਧਰਤੀ ਆ ਇਹ, ਹਨਾ।
ਪੰਜਾਬ 'ਚ।
ਤੇ ਜੇਕਰ ਅਸੀਂ ਇਸ ਮੂਲ ਨਾਲੋਂ ਟੁੱਟ ਗਏ, ਇਤਿਹਾਸ ਨਾਲੋਂ ਟੁੱਟ ਗਏ, ਗੁਰਬਾਣੀ ਨਾਲੋਂ ਟੁੱਟ ਗਏ, ਸੱਭਿਆਚਾਰ ਨਾਲੋਂ ਟੁੱਟ ਗਏ, ਆਪਦੇ ਵਿਰਸੇ ਨਾਲੋਂ ਟੁੱਟ ਗਏ, ਤੇ ਜਿਵੇਂ ਦਰਖਤ ਦੀ ਟੁੱਟੀ ਟਾਹਣੀ ਕਮਲਾਉਂਦੀ ਆ, ਉਵੇਂ ਕਮਲਾ ਜਾਂਦੀ।
ਬਿਲਕੁਲ ਜੀ, ਕਾਰਨ ਇਹ ਹੋ ਜਾਂਦਾ ਬਈ, ਕਾਰਨ ਜਿਵੇਂ ਉਹ ਅੱਜ ਕੱਲ੍ਹ ਉਹ ਸਕੀਮਾਂ ਜਿਹੀਆਂ ਚੱਲਦੀਆਂ, ਉਹ ਕਹਿੰਦੇ ਕਿ ਤੁਸੀਂ ਇੰਨੇ ਪੈਸੇ ਖਰਚੋ, ਤੁਹਾਨੂੰ 45 ਦਿਨਾਂ ਬਾਅਦ ਜਾਂ ਇੰਨੇ ਦਿਨਾਂ ਬਾਅਦ ਅਸੀਂ ਇੰਨੇ ਦੇਵਾਂਗੇ।
ਹਾਂ ਹਾਂ, ਅਸੀਂ ਕਾਹਲ 'ਚ ਪੈ ਗਏ ਕਿ ਛੇਤੀ ਛੇਤੀ ਬਣਾ ਲਈ।
ਅਸੀਂ ਉਹ ਚੀਜ਼ 'ਚ ਪੈ ਗਏ, ਕਾਹਲ 'ਚ ਪੈ ਗਏ, ਛੇਤੀ ਛੇਤੀ ਅਸੀਂ ਅਮੀਰ ਬਣ ਜਾਜੇ।
ਹਾਂ
ਉਹ ਗੱਲ ਆ ਜਿਵੇਂ ਕਹਿੰਦੇ ਹੁੰਦੇ ਆ, ਕਹਿੰਦਾ ਸਾਈਕਲ 'ਤੇ ਤੁਰਿਆ ਜਾਂਦਾ ਕਹਿੰਦਾ ਬੰਦਾ ਮੋਟਰ ਕਾਰ ਭਾਲਦਾ, ਉਹ ਗੱਲ ਹੈ ਨਾ, ਕਾਰ ਵਾਲਾ ਜਹਾਜ਼ ਭਾਲਦਾ, ਉਹ ਗੱਲ ਹੋ ਜਾਂਦੀ ਹੈ।
ਹਾਂ, ਜਾਏ ਭਾਲ।
ਕਿਤੇ ਨਾ ਕਿਤੇ ਜਾ ਕੇ ਅਸੀਂ ਆਪਦਾ ਸੋਚਦੇ ਹਾਂ ਯਾਰ ਆਹ ਹੈ ਨਾ ਗਲਤ ਹੋ ਗਿਆ, ਮੈਨੂੰ ਹੁਣ ਛੇਤੀ ਮੈਂ ਐਂ ਕਰਾਂ, ਐਂ ਕਰਾਂ, ਐਂ ਕਰਾਂ।
ਹੂੰ
ਕਿਉਂਕਿ ਕਾਹਲ ਪੈ ਗਈ।
ਕਾਹਲ ਪੈ ਗਈ ਅੱਜ ਸਾਨੂੰ, ਇਹ ਕਾਹਲ ਨੁਕਸਾਨ ਕਰਦੀ ਪਈ ਆ।
ਹੁਣ ਬਾਈ ਮੰਨ ਲਾ ਭਈਏ ਆਪਣੀ ਧਰਤੀ 'ਤੇ ਕੰਮ ਕਰੀ ਜਾਂਦੇ ਆ।
ਹੂੰ
ਅੱਜ ਤੁਸੀਂ ਮਾਫ ਕਰਨਾ ਬਾਈ, ਸਬਜ਼ ਮੰਡੀ ਚਲੇ ਜਾਓ, ਉਹਦੇ ਵਿੱਚ ਤੁਹਾਨੂੰ 70% ਜਿਹੜੀਆਂ ਆੜ੍ਹਤਾਂ ਜਿਹਨੂੰ ਜਿੱਥੇ ਆਪਾਂ ਜਾ ਕੇ ਸੌਦਾ ਵੇਚਦੇ ਹਾਂ, ਉਹ ਤੁਹਾਨੂੰ ਭਈਆਂ ਦੀਆਂ ਮਿਲਣਗੀਆਂ।
ਹੂੰ ਹੂੰ ਜੀ, ਬਿਲਕੁਲ। ਹੂੰ। ਅੱਜ ਤਾਂ ਮੰਨ ਲਓ ਅਸੀਂ ਕਹਿ ਲਓ ਕਿ ਆਪਦੇ ਪੰਜਾਬ 'ਚ ਜਿਹੜੇ ਸਾਡੇ ਪੰਜਾਬ 'ਚ ਹੋ ਰਹੇ ਕੰਮ, ਉਹਨਾਂ ਤੋਂ ਹੱਥ ਧੋਈ ਬੈਠੇ ਆ।
ਠੀਕ ਹੈ, ਬਿਲਕੁਲ ਜੀ,
ਉੱਥੇ ਆ ਕੇ ਜਿਹੜੇ ਅਦਰ ਸਟੇਟਾਂ ਦੇ ਉਹ ਮਾਲਕ ਬਣ ਗਏ। ਅੱਜ ਜੇ ਭਈਆਂ ਦੀ ਗੱਲ ਕਰਦੇ ਆ, ਉਹਨਾਂ ਨੇ ਤਾਂ ਪੰਜਾਬ 'ਚ ਜ਼ਮੀਨਾਂ ਵੀ ਖਰੀਦ ਲਈਆਂ, ਘਰ ਵੀ ਖਰੀਦ ਲਏ, ਪ੍ਰਾਪਰਟੀਆਂ ਖਰੀਦ ਲਈਆਂ, ਤੇ ਅਸੀਂ ਮੇਰੇ ਹਿਸਾਬ ਨਾਲ ਵੇਚਣ ਤੇ ਜ਼ੋਰ ਦਿੱਤਾ ਪਿਆ।
ਬਿਲਕੁਲ ਜੀ, ਬਿਲਕੁਲ ਜੀ। ਅਸੀਂ ਤਾਂ ਉਹੀ ਕਹਿੰਦੇ ਬਾਪੂ 4 ਮਹੀਨਿਆਂ ਬਾਅਦ ਤੂੰ ਮਗਰ ਆ ਜੀ, ਮੈਂ ਚੱਲਿਆ। ਉਹ ਗੱਲ ਹੋਈ ਪਈ ਆ ਬਈ।
ਹਾਂ,
ਜਾਓ, ਹਰੇਕ ਬੰਦੇ ਦਾ ਹਨਾ, ਹਰੇਕ ਬੰਦਾ ਵਿੱਚ ਮਿਹਨਤ ਆਪਦੇ ਤਰੀਕੇ ਦਾ, ਹਰੇਕ ਬੰਦੇ ਨੂੰ ਕੋਈ ਕਾਰਨ ਹੁੰਦਾ ਹਨਾ, ਕਈ ਵਾਰੀ ਉਹ ਮਜਬੂਰੀ ਬਣ ਜਾਂਦੀ ਕਿ ਉਹਦੇ ਕੋਲੇ ਰਾਹ ਹੀ ਨਹੀਂ ਹੋਰ ਬਚਦਾ।
ਬਿਲਕੁਲ।
ਜਾਓ, ਆਪਦੀ ਮਿਹਨਤ ਕਰੋ, ਪਰ ਆਪਦੀਆਂ ਜੜ੍ਹਾਂ ਨਾ ਛੱਡੋ ਕਦੇ ਵੀ।
ਹੂੰ। ਜੜ੍ਹ ਬੜੀ ਵੱਡੀ ਗੱਲ ਆ। ਹਾਂ, ਜਿਹੜਾ ਹੁਣ ਆਹ ਦੌਰ ਸਾਡਾ ਅੱਜ ਇਹ ਦੌਰ ਨੇ ਬਹੁਤਾ ਨੁਕਸਾਨ ਕਰਨਾ। ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਆ, ਇਹਦੇ 'ਚ ਨਾ ਇੱਕ ਬਦਲਾਅ ਵੀ ਆ ਰਿਹਾ। ਜਿਹਨੇ ਉੱਥੇ 5-10 ਸਾਲ ਲਾ ਲਏ ਤੇ ਉਹਨੂੰ ਮੋੜਾ ਵੀ ਪੈ ਰਿਹਾ।
ਚੰਗੀ ਗੱਲ ਹੈ ਜੀ।
ਉਹਨੂੰ ਇਹ ਵੀ ਹੋ ਰਿਹਾ ਯਾਰ ਨਹੀਂ ਚੱਲੀਏ ਹੁਣ ਨਹੀਂ,
ਸਹੀ ਮੈਨੇ ਬਾਈ, ਉਹ ਕਹਿੰਦੇ ਮੱਛੀ ਜਿਵੇਂ ਕਹਿੰਦੇ ਪੱਤਨ ਚੱਟ ਕੇ ਮੁੜਦੀ ਆ, ਉਹ ਗੱਲ ਆ।
ਪੱਤਨ ਚੱਟ ਕੇ ਮੁੜਦੀ ਆ। ਹਾਂ।
ਇੱਥੇ ਤੁਸੀਂ ਕਿਸੇ ਨੂੰ ਕਹਿ ਕੇ ਦੇਖ ਲਓ ਜਾਂ ਆਪਾਂ ਹਨਾ ਆਪ ਕਰਕੇ ਦੇਖਦੇ ਹਾਂ, ਆਪਾਂ ਕਹਿੰਦੇ ਕਿ ਯਾਰ ਮੈਨੂੰ ਬਚਦਾ ਕੋਈ ਨਹੀਂ, ਬਾਈ ਸਭ ਕੁਝ ਬਚਦਾ।
ਹੂੰ।
ਪਰ ਇਹ ਹੈ ਕਿ ਅਸੀਂ ਜਿਵੇਂ ਜਿਵੇਂ ਸਾਡੇ ਕੋਲੇ ਆਮਦਨ ਵੱਧਦੀ ਆ,
ਇੱਥੇ ਅਸੀਂ ਮਿਹਨਤ ਨਹੀਂ ਕਰਦੇ ਬਈ, ਬਚਦਾ ਸਾਰਾ ਕੁਛ ਆ, ਇੱਥੇ ਮਿਹਨਤ ਕਰਨ ਨੂੰ ਤਿਆਰ ਨਹੀਂ।
ਸਭ ਕੁਝ ਬਚਦਾ। ਇੱਥੇ ਕਾਰਨ ਹੈ, ਇੱਥੇ ਸਾਨੂੰ ਸੌਖੇ 'ਚ ਮਿਲਦਾ,
ਹਾਂ,
ਉਹਦੀ ਕਦਰ ਕਦਰ ਨਹੀਂ ਹੈਗੀ ਸਾਨੂੰ, ਸਾਨੂੰ ਸੌਖੇ 'ਚ ਮਿਲਦਾ।
ਕਦਰ ਨਹੀਂ ਹੈਗੀ, ਕਦਰ ਨਹੀਂ। ਹੂੰ।